ਤੋਂ ਨਹੀਂ ਦਿੱਕਤ ਸਰ ਜੀ ਤੁਹਾਨੂੰ ਹੋਰ ਕਿਹਦੇ ਨਹੀਂ ਬੋਲਿਆ ਸਵਾਗਤ ਹੈ ਸ੍ਰੀਮੰਤ ਕੱਟ ਕੇ ਸਮਾਗਮ ਦੇਖਦੇ ਆਏ ਨੇ ਵਾਧਵਾਹ ਸਕੂਲਾਂ ਦੇ ਬੱਚੇ ਬੱਚੇ ਤੁਸੀਂ ਕਰਿਓ ਸ਼ਾਬਾਸ਼ ਵੈਰੀ ਗੁੱਡ ਹਾਂ ਇਹ ਦੌੜ ਕਰਨੀ ਜਾਣਾ ਬਾਹਰੋਂ ਤੇ ਪਸਾਰਾ ਨੂੰ ਆਪਣੇ ਨਾਲ ਕੱਟਾ ਦੇ ਨਾਲ ਦੇਖ ਰਹੇ इंजॉय करो सवाइण चवंदे हो कर रहे हैं भाई आप कितने कर रहे हैं अच्छा ਅੱਜ ਆਜੋ ਆਜੋ ਕਾਹਦੇ ਨਾਮ ਅਸਟਾ 10 ਦਿਨਾਂ ਦੀ ਮੁਹਤਾਸਬਾ ਪੂਰੇ ਦੇਸ਼ ਦੇ ਵਿੱਚ ਕੋਈ ਨਾ ਤਾਂ ਮੁੱਲ ਪਾ ਸਕਦਾ ਤੇ ਨਾ ਹੀ ਭਾਜਪਾ ਸਰਕਾਰ ਉਹਨਾਂ ਨੂੰ ਇਹਦੇ ਵਿੱਚ ਕਿਹੜੀਆਂ ਕਮੀਆਂ ਦਿਖਾਈ ਦਿੱਤੀਆਂ ਨੇ ਅਸੀਂ ਉਹਨਾਂ ਨੂੰ ਕਿਹਾ ਵੀ ਕਿ ਜੇ ਕੋਈ ਕਮੀ ਹੈਗੀ ਆ ਸਾਨੂੰ ਦੱਸੋ ਅਸੀਂ ਦੂਰ ਕਰ ਲੈਨੇ ਆ ਪਰ ਇੱਕ ਜਿਹੜਾ ਪੰਜਾਬ ਦੇ ਨਾਲ ਵਿਤਕਰਾ ਹੁੰਦਾ ਆ ਹਾਲਾਂਕਿ ਕੁਰਬਾਨੀਆਂ ਵੇਲੇ 90% ਕੁਰਬਾਨੀਆਂ ਪੰਜਾਬੀਆਂ ਦੀਆਂ ਹੁੰਦੀਆਂ ਨੇ ਔਰ ਜਿੰਨੀਆਂ ਤੁਸੀਂ ਚਾਹੇ ਫੌਜ ਦੇ ਵਿੱਚ ਭਰਤੀਆਂ ਲਾ ਲਓ ਸਾਰੇ ਸਾਡੇ ਪੰਜਾਬ ਦੇ ਨੌਜਵਾਨ ਜਾਂਦੇ ਆ ਤੇ ਜਿੰਨਾਂ ਦੀਆਂ ਕੁਰਬਾਨੀਆਂ ਦਾ ਕੋਈ ਮੁੱਲ ਹੈ ਨਹੀਂ ਸਵਾਗਤ ਇਹ ਟਾਕੀਆਂ ਸ਼ਾਇਦ ਜੇ 26 ਜਨਵਰੀ ਦੀ ਪਰੇਡ ਦੇ ਵਿੱਚ ਉੱਥੇ ਇਹਨਾਂ ਨੂੰ ਸ਼ਾਮਲ ਕਰ ਲਿਆ ਜਾਂਦਾ ਤੇ ਪੰਜਾਬ ਦੇ ਲੋਕ ਉਹਨਾਂ ਦਾ ਧੰਨਵਾਦ ਕਰਦੇ ਇਤਿਹਾਸ ਨੂੰ ਛੋਟਾ ਨਹੀਂ ਕਰ ਸਕਦੇ ਤੇ ਸਾਨੂੰ ਮਾਣ ਆ ਕਿ ਅਸੀਂ ਪੰਜਾਬੀ ਆ ਸਾਨੂੰ ਇਸ ਗੱਲ ਦੇ ਉੱਤੇ ਮਜ਼ਾ ਜਿਹੜਾ ਮਾਣ ਹੈ ਔਰ ਪੂਰੀ ਦੁਨੀਆ ਪੰਜਾਬੀਆਂ ਨੂੰ ਜਾਣਦੀ ਹੈ ਘੜ ਮਤਿਹਾਰ ਚ ਪਹਿਲੀ ਵਾਰ ਹੋਇਆ ਜਿਹੜੀਆਂ ਚਲਕਿਆ ਨੇ 15 ਅਗਸਤ ਦੇ ਦਿੱਲੀ ਜਾਂ ਪੰਜਾਬ ਦੇ ਬੜੇ ਸ਼ਹਿਰਾਂ ਵੀ ਦਿਖਾਈ ਜਾਂਦੀ ਸੀ ਪਰ ਇਸ ਵਾਰ ਕਿਵੇਂ ਦੇਖੀ ਦੇਖੋ ਅਸੀਂ ਇਹਦੇ ਪਿੱਛੇ ਵੀ ਕਿਉਂਕਿ ਕੇਂਦਰ ਸਰਕਾਰ ਨੇ ਜਿਹੜਾ ਪੰਜਾਬ ਦੇ ਲੋਕਾਂ ਨਾਲ ਤੱਕਾ ਕੀਤਾ ਪੰਜਾਬ ਦਾ ਜਿਹੜਾ ਵਿਰਸਾ ਮਹਾਨ ਵਿਰਸਾ ਪੰਜਾਬ ਦਾ ਇਤਿਹਾਸ ਮਹਾਨ ਆ ਪੰਜਾਬ ਦਾ ਜਿਹੜਾ ਕੁਰਬਾਨੀਆਂ ਦੇ ਨਾਲ ਭਰਿਆ ਹੋਇਆ ਪੰਜਾਬ ਦਾ ਇਤਿਹਾਸ ਹੈ ਸੋ ਕੇਂਦਰ ਦੀ ਸਰਕਾਰ ਨੇ ਜੋ ਪਿਛਲੇ ਦਿਨੀ 26 ਜਨਵਰੀ ਦੇ ਵਿੱਚ ਕਿਉਂਕਿ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਸਰਦਾਰ ਭੂਆ ਸਿੰਘ ਮਾਨ ਜੀ ਉਹਨਾਂ ਨੇ ਇੱਕ ਪਹਿਲ ਕਦਮੀ ਕੀਤੀ ਸੀ ਕਿ ਪੰਜਾਬ ਦੇ ਵਿਰਸੇ ਨੂੰ ਸਾਡੇ ਤਿੰਨੋਂ ਪੱਖ ਨੇ ਸਾਡਾ ਇਤਿਹਾਸ ਸਾਡਾ ਸਿੱਖ ਇਤਿਹਾਸ ਸਾਡੇ ਦੇਸ਼ ਦੀਆਂ ਦੇਸ਼ ਦੇ ਲਈ ਕੀਤੀਆਂ ਹੋਈਆਂ ਪੰਜਾਬ ਦੀਆਂ ਕੁਰਬਾਨੀਆਂ ਨੇ ਤੇ ਪੰਜਾਬ ਦਾ ਜਿਹੜਾ ਵਿਰਸਾ ਸਾਡਾ ਕਲਚਰ ਆ ਸਾਡਾ ਸੱਭਿਆਚਾਰ ਆ ਸੋ ਉਹਨਾਂ ਨੂੰ 26 ਜਨਵਰੀ ਦੀ ਪਰੇਡ ਦੇ ਵਿੱਚ ਜਿਹੜਾ ਉੱਥੇ ਦਿਖਾਉਣ ਦੇ ਲਈ ਅਸੀਂ ਇੱਕ ਜਿਹੜੀ ਪਹਿਲ ਕਦਮੀ ਕੀਤੀ ਸੀ ਪਰ ਕੇਂਦਰ ਦਾ ਜਿਹੜਾ ਪੰਜਾਬ ਦੇ ਨਾਲ ਜਿਹੜਾ ਇੱਕ ਮਤਰੇਈ ਮਾਲ ਆ ਜਿਹੜਾ ਵਿਤਕਰਾ ਜਿਹੜਾ ਹੁੰਦਾ ਸੋ ਉਹ ਜਿਹੜੀ ਉਹਨਾਂ ਦੀ ਸੌੜੀ ਸੋਚ ਉਹ ਦਿਖਾਈ ਦਿੱਤੀ ਹੈ ਤੇ ਜਿਹਦੇ ਕਰਕੇ ਉਹਨਾਂ ਨੇ ਇਹਨਾਂ ਨੂੰ ਰਿਜੈਕਟ ਕਰਤਾ ਕੋਈ ਗੱਲ ਨਹੀਂ ਉਹਨਾਂ ਦੇ ਰਿਜੈਕਟ ਕਰਨ ਨਾਲ ਪੰਜਾਬ ਦੇ ਲੋਕਾਂ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਜਾਂ ਪੰਜਾਬ ਦਾ ਜਿਹੜਾ ਵਿਰਸਾ ਉਹ ਛੋਟਾ ਨਹੀਂ ਹੋਣ ਲੱਗਿਆ ਸੋ ਪੰਜਾਬ ਦੇ ਲੋਕੀ ਵੱਡੇ ਦਿਲ ਵਾਲੇ ਨੇ ਤੇ ਅੱਜ ਇਸੇ ਕਰਕੇ ਅਸੀਂ ਉਹਨਾਂ ਨੇ ਰਿਜੈਕਟ ਕਰਤਾ ਪੰਜਾਬ ਦਾ ਸਾਡਾ ਵਿਰਸਾ ਅਸੀਂ ਸਾਰੇ ਪੰਜਾਬ ਦੇ ਵਿੱਚ ਸਾਰੇ ਪੰਜਾਬੀ ਹੁਣ ਤੇ ਸਾਨੂੰ ਮਾਣ ਆ ਤੇ ਅੱਜ ਪੰਜਾਬੀ ਨੇ ਜਿਹੜਾ ਉਹ ਸਵਾਗਤ ਕਰਨ ਦੇ ਲਈ ਸਾਰੇ ਜਗ੍ਹਾ ਜਗ੍ਹਾ ਦੇ ਉੱਤੇ ਇਕੱਤਰ ਹੋ ਰਹੇ ਨੇ ਤੇ ਅੱਜ ਬਹੁਤ ਵੱਡੇ ਲੈਵਲ ਤੇ ਮੈਂ ਕਹੂੰਗੀ ਕਿ ਪੰਜਾਬ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਜਿਹੜੀ ਨਿਰਾਸ਼ਾ ਜਿਹੜੀ ਕੇਂਦਰ ਦੇ ਪ੍ਰਤੀ ਆ ਔਰ ਜੋ ਸਾਡੇ ਸੱਭਿਆਚਾਰ ਨੂੰ ਸਾਡੇ ਵਿਰਸੇ ਨੂੰ ਜੋ ਉਹਨਾਂ ਨੇ ਰਿਜੈਕਟ ਕਰਕੇ ਭੇਜਿਆ ਅੱਜ ਉਹਦੇ ਲਈ ਖੁੱਲੇ ਦਿਲਾਂ ਦੇ ਨਾਲ ਸਵਾਗਤ ਆ ਜਿਹੜਾ ਜੇ ਅਸੀਂ ਗੱਲ ਕਰੀਏ ਬੀਜੇਪੀ ਕਹਿੰਦੀ ਸੀ ਵੀ ਉਹਨਾਂ ਦੇ ਉੱਪਰ ਫੋਟੋਆਂ ਲਾਈਏਗੇ ਨਾ ਭਗਵੰਤ ਸਿੰਘ ਮਾਨ ਜਿਆਦੇ ਕੇਜਰੀਵਾਲ ਜੀ ਦੀ ਉਹ ਕਿਤੇ ਨਜ਼ਰ ਨਹੀਂ ਹੁੰਦੀ ਉਹਦੇ ਬਾਰੇ ਕਿਵੇਂ ਉਹ ਤਾਂ ਪਹਿਲੇ ਦਿਨੋਂ ਹੀ ਕਲੀਅਰ ਹੋ ਗਿਆ ਸੀਗਾ ਸਾਰਾ ਸਾਰਾ ਡਿਪਾਰਟਮੈਂਟ ਨੇ ਜਿਹੜਾ ਕਲੀਅਰ ਕਰ ਦਿੱਤਾ ਸੀਗਾ ਕਿ ਜੇ ਕਿਤੇ ਵੀ ਜਿਹੜੀ ਫੋਟੋ ਨਹੀਂ ਔਰ ਬਾਕੀ ਇਹ ਇਹਦੇ ਵਿੱਚ ਕਿੰਨੀਆਂ ਕੋ ਕਮੀਆਂ ਨੇ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਝਾਕੀਆਂ ਨੇ ਜਾਣਾ ਤੇ ਪੰਜਾਬ ਦੇ ਲੋਕ ਦੱਸਣਗੇ ਕਿ ਇਹਦੇ ਵਿੱਚ ਕਿੱਥੇ ਕਮੀ ਆ ਤੇ ਪੰਜਾਬ ਦੇ ਲੋਕ ਜਿਹੜਾ ਇਹਦਾ ਸਵਾਗਤ ਕਰ ਰਹ ਲੋਕ ਜਿੰਨਾ ਕੇਂਦਰ ਸਾਨੂੰ ਠਗਰਾਊਗੀ ਜਿੰਨਾ ਸਾਡੇ ਨਾਲ ਧੱਕਾ ਕਰੂਗੀ ਤੇ ਪੰਜਾਬ ਦੇ ਲੋਕ ਉਨਾਂ ਹੀ ਜਿਹੜਾ ਵੱਧ ਕੇ ਜਿਹੜਾ ਇਹ ਚੀਜ਼ ਦਾ ਜਿਹੜਾ ਉਹ ਕਰ ਰਹੇ ਹਾਲਕੇ ਜਿਹੜੀ ਆਈਏ ਜੀ ਸਾਨੂੰ ਝਲਕੀ ਲੱਗੀ ਸਾਨੂੰ ਕਿੰਨਾ ਕਮਾਨ ਮਹਿਸੂਸ ਦੇਖੋ ਸਾਨੂੰ ਮਾਣ ਹੈ ਕਿ ਅਸੀਂ ਪੰਜਾਬੀ ਆ ਸੋ ਸਾਨੂੰ ਪੰਜਾਬੀ ਹੋਣ ਤੇ ਮਾਣ ਹੈ ਤੇ ਸਾਡਾ ਵਿਰਸਾ ਹੈ ਔਰ ਅੱਜ ਭਵਾਨੀਗੜ੍ਹ ਦੇ ਵਿੱਚ ਜਿਹੜੀਆਂ ਚਾਕੀਆਂ ਦਾ ਅਸੀਂ ਸਾਡੇ ਸਾਰੇ ਪ੍ਰਸ਼ਾਸਨ ਦੇ ਨਾਲ ਮਾਨਯੋਗ ਡੀਸੀ ਸਾਹਿਬ ਤੇ ਸਾਡੇ ਐਸਡੀਐਮ ਸਾਹਿਬ ਸਾਰਾ ਸਮੁੱਚਾ ਪ੍ਰਸ਼ਾਸਨ ਤੇ ਸਾਰੇ ਮੇਰੇ ਪਾਰਟੀ ਦੇ ਅਹੁਦੇਦਾਰ ਸਹਿਬਾਨ ਸਾਰੇ ਅਸੀਂ ਇੱਥੇ ਸਵਾਗਤ ਕਰਨ ਦੇ ਲਈ ਖੜੇ ਆ ਔਰ ਇਸ ਤੋਂ ਬਾਅਦ ਜਿਹੜ ਕੇ ਜਾਣਾ ਫਿਰ ਕੱਲ ਸੁਨਾਮ ਲਹਿਰਾ ਛਾਜਲੀ ਜਿਹੜਾ ਜਾਣਾ ਉਸ ਤੋਂ ਬਾਅਦ ਪਰਸੋਂ ਫਿਰ ਸੰਗਰੂਰ ਦੇ ਵਿੱਚ ਜਿਹੜਾ ਚਾਕੀਆਂ ਨੂੰ ਜਿਹੜਾ ਦਿਖਾਇਆ ਜਾਣਾ ਪਬਲਿਕ ਦੇ ਵਿੱਚ ਜਾਣਾ ਸੋ ਇਸ ਤਰੀਕੇ ਨਾਲ ਤਿੰਨ ਦਿਨਾਂ ਦੇ ਵਿੱਚ ਮੈਂ ਕਹਿ ਸਕਦੀ ਹਾਂ ਕਿ ਸਾਰੇ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਚਾਕੀਆਂ ਨੇ ਜਿਹੜਾ ਇਹਨਾਂ ਨੇ ਪਹੁੰਚਣਾ ਜਿਸ ਤਰੀਕੇ ਪੰਜਾਬ ਦੇ ਸੀਐਮ ਦੀ ਗੱਲ ਕਰੀਏ ਤਾਂ ਉਹ ਲਗਾਤਾਰ ਇਤਿਹਾਸ ਨੂੰ ਉਜਾਗਰ ਕਰ ਰਹੇ ਨੇ ਤਾਂ ਲੱਗਦਾ ਨਹੀਂ ਇਹਨਾਂ ਚਾਕੀਆਂ ਦੀ ਸ਼ੁਰੂਆਤ ਹੋਈ ਹੈ ਹੁਣ ਤਾਂ ਆਉਣ ਵਾਲੇ ਟਾਈਮ 'ਚ ਹੋਰ ਵੀ ਪੰਜਾਬ ਦੇ ਇਤਿਹਾਸ ਨੂੰ ਪਰਫੁੱਲਿਤ ਕੀਤਾ ਜਾਊਗਾ ਅਸੀਂ ਤਾਂ ਜਿਹੜੀਆਂ ਚੀਜ਼ਾਂ ਨਹੀਂ ਹੋਈਆਂ ਉਹਨਾਂ ਚੀਜ਼ਾਂ ਨੂੰ ਕਰਨ ਲੱਗੇ ਹੋਏ ਆ ਸੋ ਪੰਜਾਬ ਮੋਰੀ ਸੀਗਾ ਪੰਜਾਬ ਜਿਵੇਂ ਕਹਿੰਦੇ ਨੇ ਕਿ ਮੰਦਰੀ ਦੇ ਵਿੱਚ ਇੱਕ ਨਗ ਸੋ ਉਸ ਨਗ ਦੀ ਜਿਹੜੀ ਚਮਕ ਜਿਹੜੀ ਫਿੱਕੀ ਪੈ ਗਈ ਸੀ ਉਸ ਚਮਕ ਨੂੰ ਜਿਹੜਾ ਅਸੀਂ ਜਿਹੜਾ ਚਮਕਾਉਣ ਲੱਗੇ ਹੋਏ ਆ ਉਹਦੀ ਚਮਕ ਹੋਰ ਵਧਾਉਣ ਲੱਗੇ ਹੋਏ ਆ ਜਿਹੜੀ ਫਿੱਕੀ ਪੈ ਗਈ ਸੀ ਸੋ ਉਸ ਦੇ ਉੱਤੇ ਕੰਮ ਕਰ ਰਹੇ ਆ ਔਰ ਇਹੋ ਜੇ ਲੀਡਰ ਜਿਹੜੇ ਕਿ ਖੁਦ ਸਾਡੇ ਮਾਨਯੋਗ ਸੀਐਮ ਸਾਹਿਬ ਜਿਹੜੇ ਸਿੱਖ ਜਿਹੜੀਆਂ ਕੁਰਬਾਨੀਆਂ ਦੀ ਜਿਹੜਾ ਜ਼ਿਕਰ ਕਰਦੇ ਆ ਔਰ ਭਗਤ ਸਿੰਘ ਉਹਨਾਂ ਦੇ ਉਹਨਾਂ ਦੇ ਕਦਮਾਂ ਤੇ ਚੱਲਣ ਦੀ ਕੋਸ਼ਿਸ਼ ਜਿਹੜੀ ਸਾਡੀ ਸਰਕਾਰ ਜਿਹੜੀ ਕਰ ਰਹੀ ਹੈ ਸੋ ਪੰਜਾਬ ਦੇ ਲੋਕਾਂ ਨੂੰ ਜਿਨ੍ਹਾਂ ਨੂੰ ਪੰਜਾਬ ਜਿਹੜਾ ਪਿੱਛੇ ਜਿਹੜੀਆਂ ਸਰਕਾਰਾਂ ਦੀ ਬਦੌਲਤ ਤੱਕਿਆ ਗਿਆ ਸੀਗਾ ਅੱਜ ਪੰਜਾਬ ਨੂੰ ਦੁਬਾਰਾ ਇਹਨੂੰ ਬਦਲਾਪ ਦੇਖੋ ਇਹ ਬਦਲਾਵ ਵੀ ਹੈ ਕਿ ਇਹ ਚਾਕੀਆਂ ਨੇ ਜਿਹੜੀਆਂ ਅੱਜ ਤੁਸੀਂ ਦੇਖੋ ਕੇਂਦਰ ਨੇ ਰਿਜੈਕਟ ਕਰਤੀਆਂ ਸੀ ਅਸੀਂ ਦੋ ਸ਼ਬਦ ਬੋਲ ਕੇ ਕੇਂਦਰ ਦੇ ਖਿਲਾਫ ਵੀ ਜੀਪੀ ਸਰਕਾਰ ਦੇ ਖਿਲਾਫ ਅਸੀਂ ਚੁੱਪ ਕਰਕੇ ਬੈਠ ਸਕਦੇ ਸੀਗੇ ਪਰ ਨਹੀਂ ਇਹ ਸੋਚ ਹੈ ਮਾਨ ਸਾਹਿਬ ਦੀ ਕਿ ਉਹ ਝਾਕੀਆਂ ਜਿਹੜੀਆਂ ਕਿ ਉੱਥੇ ਅੱਜ ਪੂਰੇ ਦੁਨੀਆ ਦੇ ਵਿੱਚ ਜਿਹੜੀਆਂ ਦੇਖੀਆਂ ਜਾਣੀਆਂ ਸੀਗੀਆਂ ਜੋ ਪੰਜਾਬ ਨੇ ਜੋ ਕੀਤਾ ਉਹਨੂੰ ਦਰਸਾਉਣ ਦੇ ਲਈ ਉਹਨਾਂ ਨੇ ਰਿਜੈਕਟ ਕਰੀਆਂ ਤੇ ਅੱਜ ਅਸੀਂ ਉਹਨਾਂ ਦਾ ਜਲੂਸ ਹੈ ਜਿਹੜਾ ਆਪਣੇ ਆਪ ਹੀ ਨਿਕਲ ਰਿਹਾ ਤੇ ਪੰਜਾਬ ਦਾ ਵਿਰਸਾ ਚ ਪੰਜਾਬ ਦੇ ਲੋਕ ਉਹਨੂੰ ਸਵਾਗਤ ਕਰ ਰਹੇ ਠੀਕ ਹੈ ਸ਼ੁਕਰੀਆ ਮੈਮ ਕੀ ਨਾਮ ਹੈ ਮੈਂ ਮਨਦੀਪ ਕੌਰ ਪੰਜਾਬੀ ਮਿਸਟ੍ਰੀ ਸਰਕਾਰੀ ਹਾਈ ਸਕੂਲ ਰਾਮਪੁਰਾ ਤੋਂ ਮੈਡਮ ਇਤਿਹਾਸ ਚ ਪਹਿਲੀ ਵਾਰ ਦੇਖਿਆ ਵੀ ਚਲਕੀਆਂ ਜਿਹੜੀਆਂ ਅੱਗੇ ਚੰਡੀਗੜ੍ਹ ਜਾਂ ਵੱਡੇ ਸ਼ਹਿਰਾਂ ਚ ਦੇਖੇ ਨਹੀਂ ਸੀ ਪਰ ਪੁਹਾਨੀਗੜ੍ਹ ਦੇ ਵਿੱਚ ਵੀ ਤੁਸੀਂ ਬੱਚਿਆਂ ਨੂੰ ਵੀ ਦਿਖਾਈ ਇਤਿਹਾਸ ਦੀ ਕਿਹ ਜਿਹਾ ਲੱਗਿਆ ਕਿ ਹਾਂਜੀ ਸਰ ਇਹ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਸਾਨੂੰ ਵੀ ਜਿਹੜਾ ਸਾਡਾ ਇਤਿਹਾਸ ਹੈ ਉਹਦੇ ਨਾਲ ਸੰਬੰਧਿਤ ਚਾਕੀਆਂ ਸਾਨੂੰ ਵੀ ਅਤੇ ਸਾਡੇ ਵਿਦਿਆਰਥੀਆਂ ਨੂੰ ਵੀ ਦਿਖਾਉਣ ਦਾ ਮੌਕਾ ਮਿਲਿਆ ਹੈ ਬਦੌਲਤ ਪੰਜਾਬ ਸਰਕਾਰ ਸਾਡੇ ਮਾਨਯੋਗ ਡੀਓ ਸਾਹਿਬ ਵੀ ਸਾਡੇ ਵਿੱਚ ਮੌਜੂਦ ਨੇ ਪ੍ਰਸ਼ਾਸਨ ਸਾਰਾ ਇੱਥੇ ਹਾਜ਼ਰ ਹੈ ਤੇ ਐਮਐਲਏ ਸਾਹਿਬ ਵੀ ਇੱਥੇ ਆਏ ਹੋਏ ਨੇ ਤੇ ਉਹਨਾਂ ਦਾ ਹੀ ਇਹ ਉਪਰਾਲਾ ਹੈ ਕਿ ਇਹ ਚਾਕੀ ਹੈ ਜਿਹੜੀ ਨਗਰ ਨਗਰ ਸ਼ਹਿਰ ਸ਼ਹਿਰ ਹਰ ਇੱਕ मतलब ਜਨਤਾ ਦੇ ਸਾਹਮਣੇ ਪੇਸ਼ ਕੀਤੀ ਜਾ ਰਹੀ ਹੈ ਤੇ ਸਾਡੇ ਵਿਦਿਆਰਥੀ ਸਾਡੇ ਇਤਿਹਾਸ ਨੂੰ ਆਪਣੀ ਅੱਖਾਂ ਨਾਲ ਦੇਖ ਕੇ ਬਹੁਤ ਹੀ ਚੰਗਾ ਮਹਿਸੂਸ ਕਰ ਰਹੇ ਨੇ ਜਲਿਆਂਵਾਲਾ ਬਾਗ ਦੀ ਚਾਕੀ ਹੈ ਮਾਈ ਭਾਗੋ ਦੀ ਸ਼ਹੀਦ ਉਦਮ ਸਿੰਘ ਭਗਤ ਸਿੰਘ ਹੋਰਾਂ ਦੀ ਚਾਕੀ ਹੈ ਤੇ ਸਾਡੇ ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਫੁਲਕਾਰੀ ਕਢਦੀ ਹੋਈ ਜਿਹੜੀ ਮੁਟਿਆਰ ਹੈ ਉਹ ਇੱਥੇ ਇਸ ਚਾਕੀ ਵਿੱਚ ਦਿਖਾਈ ਹੈ मैडम आज तक ਤੁਸੀਂ ਸਿਰਫ ਇਤਿਹਾਸ ਦੇ ਕਿਤਾਬਾਂ 'ਚ ਹੀ ਪੜਾਉਂਦੇ ਰਹੇ ਹੋ ਚੀਜ਼ਾਂ ਨੂੰ ਤੁਹਾਨੂੰ ਕਿਵੇਂ ਲੱਗਿਆ ਜਿ ਪ੍ਰੈਕਟੀਕਲ ਦੇਖ ਕੇ ਸਰ ਬਹੁਤ ਹੀ ਅੱਛਾ ਮਹਿਸੂਸ ਹੋ ਰਿਹਾ ਹੈ ਬਹੁਤ ਵਧੀਆ ਪੰਜਾਬ ਸਰਕਾਰ ਦਾ ਇਹ ਉਪਰਾਲਾ ਹੈ ਸ਼ਾਇਦ ਜੇ ਚੱਕੀ ਨਹੀਂ ਇਸ ਤਰ੍ਹਾਂ ਸਾਡੇ ਸਾਹਮਣੇ ਆਉਂਦੀ ਤਾਂ ਬੱਚੇ ਸਾਡੇ ਇਹ ਇਸ ਚੀਜ਼ ਤੋਂ ਅਣਜਾਣ ਰਹਿ ਜਾਂਦੇ ਕਿ ਪੰਜਾਬ ਦਾ ਜਿਹੜਾ ਵਿਰਸਾ ਹੈ ਉਹ ਕਿੰਨਾ ਅਮੀਰ ਹੈ ਕੀ ਨਾਮ ਹੈ ਜੀ ਮੇਰਾ ਨਾਮ ਸਤਨਾਮ ਸਿੰਘ ਹੈ ਵੀ ਕਿਹੜੀ ਜਗ੍ਹਾ ਸਕੂਲ ਦੇ ਅਸੀਂ ਰਾਜਪ੍ਰੇ ਸਕੂਲ ਦੇ ਰਾਜਪ੍ਰੇ ਪੜਦੇ ਹਾਂ ਮੈਂ ਫਮਨਾਲ ਦਾ ਹਾਂ ਤੇ ਇਹ ਸੁਣ ਕਿਵੇਂ ਲੱਗੀਆਂ ਝਲਕੀਆਂ ਜਿਹੜੀ ਦੇਖੀਆਂ ਚਾਨ ਕੇ ਦੇਖ ਕੇ ਬਹੁਤ ਵਧੀਆ ਲੱਗੀਆਂ ਪੁਰਾਣੇ ਪੰਜਾਬ ਦੇ ਜੋ ਸਾਰਾ ਕੁਝ ਸੀ ਗਈ ਕਲਚਰ ਸੀ ਗਈ ਕਲਚਰ ਸੀ ਗਈ ਜੋ ਪੰਜਾਬ ਸੀ ਕੁਰਬਾਨੀਆਂ ਨਾਲ ਭਰਿਆ ਹੋਇਆ ਸੀ ਸਾਰਾ ਕੁਝ ਦੇਖਣ ਨੂੰ ਬਹੁਤ ਵਧੀਆ ਲੱਗੇ ਸੀ ਬਹੁਤ ਟਾਈਮ ਤੋਂ ਉਡੀਕ ਕਰ ਰਹੇ ਸੀ ਇਹ ਝਲਕਾਂ ਦੀ ਪਹਿਲੀ ਵਾਰ ਦੇਖਿਆ ਨਾ ਹਾਂ ਹੀ ਪਹਿਲੀ ਵਾਰ ਦੇਖਿਆ ਨਹੀਂ ਅੱਜ ਤੱਕ ਇਤਿਹਾਸ ਚ ਪੜਦੇ ਸੀ ਹਾਂ ਜੀ ਇਤਿਹਾਸ ਚ ਪੜਿਆ ਅੱਜ ਅੱਖੀਂ ਦੇਖਿਆ ਜੀ ਅੱਜ ਅੱਖੀਂ ਵੇਖਿਆ ਕਿੰਨਾ ਕੁ ਵਧੀਆ ਲੱਗਿਆ ਬਹੁਤ ਵਧੀਆ ਲੱਗਿਆ ਕੀ ਕਮੋਗੇ ਪੰਜਾਬ ਸਰਕਾਰ ਨੇ ਇਸ ਮੌਕੇ ਦੇ ਵੀ ਕੀ ਹੈ ਜਾਂ ਪਰਾਲੀ ਅੱਜ ਕਰਦੇ ਹੋਰ ਕਰਦੇ ਰਹਿਣਗੇ ਹਾਂ ਜੀ ਕਰਦੇ ਰਹਿਣ ਜਾਇਂਦੇ ਨੇ ਸਰ ਅੱਜ ਝਲਕੀਆਂ ਆਈਆਂ ਨੇ ਜਿਹੜੇ ਪੰਜਾਬ ਸਰਕਾਰ ਵੱਲੋਂ ਤੀਜੇ ਜਾਰੀ ਨਿਕਲੇ ਜੀ ਜੀ ਪੰਜਾਬ ਸਰਕਾਰ ਵੱਲੋਂ ਜੀ ਜਿਹੜਾ ਪੰਜਾਬ ਦਾ ਸੱਭਿਆਚਾਰ ਹੈ ਤੇ ਜਿਹੜੇ ਆਪਣੇ ਸੁਤੰਤਰਤਾ ਸੰਾਨੀ ਹੋਏ ਜੀ ਜਿਨ੍ਹਾਂ ਦੀ ਸ਼ਹੀਦੀਆਂ ਸਦਕਾ ਆਪਾਂ ਸਾਰੇ ਅੱਜ ਇੱਥੇ ਆਜ਼ਾਦ ਹਵਾ ਵਿੱਚ ਸਾਹ ਲੈ ਰਹੇ ਆਂ ਉਹਨਾਂ ਨੂੰ ਇੱਕ ਨਵਾਂ ਨਇ ਤੇ ਸ਼ਰਧਾਂਜਲੀ ਹੈ ਤੇ ਇੱਕ ਆਪਣੇ ਜਿਹੜਾ ਸੱਭਿਆਚਾਰ ਹੈ ਉਹਦੀ ਇੱਕ ਪ੍ਰਚਾਰ ਵੀ ਹੈ ਮੈਂ ਉਮੀਦ ਕਰਦਾ ਜਿੰਨੇ ਵੀ ਭੋਨ ਨਿਕੜਵਾਸੀ ਆਂ ਅੱਜ ਇਸ ਚੀਜ਼ ਦਾ ਲਾਭ ਉਠਾਉਣਗੇ ਜਿਹੜੀਆਂ ਝਾਕੀਆਂ ਆਈਆਂ ਹੋਈਆਂ ਇਹਨਾਂ ਨੂੰ ਦੇਖ ਕੇ ਸ਼ਹੀਦਾਂ ਨੂੰ ਨਮਨ ਕਰਨਗੇ ਆਈਟਮ ਸਭ ਇਹਦੇ ਨਾਲ ਕਿਵੇਂ ਲੱਗਦਾ ਵੀ ਲੋਕਾਂ ਨੂੰ ਕਿਵੇਂ ਜਾਗਰੂਕਤੀ ਆਉਗੀ ਕਿਉਂਕਿ ਸਾਰਾ ਨਾਲ ਸੱਭਿਆਚਾਰ ਹੈ ਸਿਰਫ ਕਿਤਾਬਾਂ ਤੱਕ ਸੀਮਤੀ ਜਾ ਅਸੀਂ ਬਹੁਤ ਸਟੇਜਾਂ ਤੇ ਦੇਖਿਆ ਪਰ ਅੱਜ ਸਾਡੇ ਹਲਕੇ ਚ ਹੈ ਜੀ ਅੱਜ ਕੱਲ ਇੱਕ ਤੁਹਾਨੂੰ ਜੇ ਯਾਦ ਹੋਵੇ ਦੋ ਤਰ੍ਹਾਂ ਦੀ ਭਗਤੀ ਦਾ ਪ੍ਰਚਾਰ ਹੁੰਦਾ ਨੇ ਦੇਰਗੁਣ ਦੇ ਸਗੁਣ ਅੱਜ ਕੱਲ ਸਗੁਣ ਯਾਨੀ ਕਿ ਸਾਖਸ਼ਾਤ ਜਿਹੜਾ ਦਿਖਦਾ ਹੋਵੇ ਉਹਦਾ ਜ਼ਿਆਦਾ ਪ੍ਰਚਾਰ ਹੈ ਤੇ ਇਸੇ ਕਰਕੇ ਜਿਹੜੀ ਚੀਜ਼ ਹੈ ਸਾਹਮਣੇ ਦੀਂਦੀ ਹੈ ਇਹਦੇ ਨਾਲ ਲੋਕ ਆਪਣਾ ਬਹੁਤ ਵਧੀਆ ਤਰੀਕੇ ਨਾਲ ਦੇਖ ਪਾਣਗੇ ਕਿ ਆ ਸਾਡੇ ਜਿਵੇਂ ਛੋਟੇ ਛੋਟੇ ਬੱਚੇ ਇੱਥੇ ਆਏ ਹੋਏ ਆ ਇੱਥੇ ਪੂਰਾ ਲਿਖਿਆ ਹੋਇਆ ਯੋਧੇ ਨੇ ਇਹ ਸਾਡੇ ਸਤਿਦਰਸ਼ਨਾਮੀ ਜਿੰਨੇ ਸ਼ਹੀਦੀਆਂ ਪਾਈਆਂ ਸਾਰਾ ਕੁਝ ਇੱਥੇ ਮੈਂਸ਼ਨਡ ਹੈ ਉਹਨੂੰ ਦੇਖ ਕੇ ਬੱਚੇ ਉਤਸ਼ਾਹਿਤ ਹੋਣਗੇ ਲੋਕਾਂ 'ਚ ਵੀ ਪ੍ਰਚਾਰ ਹੋਏਗਾ ਕੇਂਦਰ ਸਰਕਾਰ ਬੋਲੋ ਜਿੰਨੇ ਸਾਡੇ ਪੰਜਾਬ ਨਾਲ ਵਿਤਕਰੇ ਕਰ ਰਿਹਾ ਤੁਸੀਂ ਕਿਵੇਂ ਦੇਖਦੇ ਜੀ ਇਹ ਤਾਂ ਦੇਖੋ ਹੁਣ ਸਰਕਾਰਾਂ ਦਾ ਮੈਟਰ ਹੈ ਮੈਂ ਕੁਝ ਕਮੈਂਟ ਨਹੀਂ ਕਰ ਸਕਦਾ ਬੜੇ ਬਹੁਤ ਸੋਹਣੇ ਝਾਕੀਆਂ ਤੁਸੀਂ ਸਾਰੇ ਦੇਖ ਰਹੇ ਹੋ ਬਹੁਤ ਹੀ ਵਧੀਆ ਝਾਕੀਆਂ ਬਣੀਆਂ ਹੋਈਆਂ ਝਾਕੀਆਂ ਨੂੰ ਦੇਖ ਕੇ ਕਿਉਂਕਿ ਜਦੋਂ ਪੰਜਾਬ ਦਾ ਇਤਿਹਾਸ ਯਾਦ ਆਉਂਦਾ ਤਾਂ ਅਸੀਂ ਕਿਹੜੀਆਂ ਕੁਰਬਾਨੀਆਂ ਵੀ ਬਹੁਤ ਬੜੀਆਂ ਜੀ ਜੀ ਤੁਸੀਂ ਦੇਖੋਗੇ ਜੀ ਇੱਥੇ ਬਹੁਤੋ ਸ਼ਾਨ ਨਾਲ ਕੱਲਾ ਕੱਲਾ ਬੱਚਾ ਗੱਲਾ ਗੱਲਾ ਵਿਅਕਤੀ ਫੋਟੋ ਅਗਾਂਹ ਚਾ ਰਿਹਾ ਉਹਨਾਂ ਨਾਲ ਖੜ ਕੇ ਉਸ ਚੀਜ਼ ਨੂੰ ਧਿਆਨ ਨਾਲ ਪੜ ਰਿਹਾ ਦਿਖ ਰਿਹਾ ਤੇ ਇਸ ਸੀਨ ਨਾਲ ਮੇਰੇ ਸਭ ਨਾਲ ਤਾਂ ਬਹੁਤ ਵਧੀਆ ਇਫੈਕਟਿਕ ਸਮਾਜ ਦੇ ਵੀ ਪੈ ਰਿਹਾ ਤੇ ਇੱਕ ਜਾਗਰੂਤਾ ਵੀ ਹੋ ਰਹੀ ਹੈ ਇਸ ਨਾਲ ਸਹੀ ਹੈ ਤਾਂ ਸਭ